ਇਹਦੇ ਵਿੱਚ ਕੋਈ ਇੱਕ ਲਿਮਟ ਨਹੀਂ ਰੱਖੀ ਵੀ ਇੰਨੇ ਕਿੱਲਿਆਂ ਵਾਲਾ ਜਾਂ ਇੰਨੀ ਆਮਦਨ ਹੋਏਗੀ, ਇਹ ਕਾਰਡ ਹੋਏਗਾ ਉਹਦੇ ਕੋਲ, ਫਲਾਣਾ ਹੋਏਗਾ। ਪੂਰੇ ਪੰਜਾਬ ਵਾਸੀਆਂ ਦੇ ਲਈ ਇਹ ਸਕੀਮ ਹੈ। ਆਧਾਰ ਕਾਰਡ ਦੇ ਨਾਲ ਤੁਹਾਡਾ ਇਲਾਜ ਕਹਿ ਲਓ ਹੋ ਜਾਣਾ ਜਾਂ ਆਧਾਰ ਕਾਰਡ ਦੇ ਨਾਲ ਤੁਹਾਡਾ ਕਾਰਡ ਬਣ ਜਾਣਾ, ਕਿਉਂਕਿ ਜਿਵੇਂ ਦਾ ਸਾਡਾ ਰਹਿਣ ਸਹਿਣ, ਖਾਣਾ ਪਾਣੀ, ਜਿਵੇਂ ਦਾ ਸਾਡਾ ਵਾਤਾਵਰਨ ਹੋ ਗਿਆ, ਤਾਂ ਬਿਮਾਰੀਆਂ ਬਹੁਤ ਗੰਭੀਰ ਅੱਗੇ ਅੱਗੇ ਆ ਰਹੀਆਂ ਨੇ। ਉਹਦੇ ਲਈ ਜਦੋਂ ਬੰਦਾ ਹਸਪਤਾਲ ਜਾਂਦਾ ਹੈ, ਸਭ ਤੋਂ ਪਹਿਲਾਂ ਉਹਨੂੰ ਸਾਰੀ ਆਪਣੀ ਸੇਵਿੰਗ ਵਿਖਾਈ ਦਿੰਦੀ ਹੈ, ਕਿੰਨੇ ਕੁ ਪੈਸੇ ਮੇਰੇ ਕੋਲ ਹੈਗੇ, ਕਿੰਨੇ ਕੁ ਮੈਂ ਲਾ ਸਕਦਾ। ਫਿਰ ਤੁਸੀਂ ਆਖੋਗੇ ਕਿ ਸਰਕਾਰੀ ਜਾਵੇ, ਉੱਥੇ ਥੋੜ੍ਹਾ ਜਿਹਾ ਅਜੇ ਉਸ ਲੈਵਲ ਦਾ ਇਨਫਰਾਸਟ੍ਰਕਚਰ ਨਹੀਂ ਬਣਿਆ, ਲੇਕਿਨ ਪ੍ਰਾਈਵੇਟ ਵਾਲੇ ਪਾਸੇ ਇਸ ਕਰਕੇ ਬੰਦਾ ਫਿਰ ਭੱਜਦਾ ਵੀ ਉੱਥੇ ਚੱਲ ਚੰਗਾ ਇਲਾਜ ਕਰ ਦੇਣਗੇ, ਉੱਥੇ ਪੈਸੇ ਫਿਰ ਚੰਗੇ ਲੱਗਦੇ ਨੇ। ਤੇ ਸਰਕਾਰ ਨੇ ਬੜੀ ਸੋਹਣੀ ਇਹ ਯੋਜਨਾ ਚਲਾਈ ਹੈ, ਹੈਲਥ ਕਾਰਡ ਬਣੇਗਾ ਤੁਹਾਡਾ ਤੇ ਇਲਾਜ ਫ੍ਰੀ ਹੋ ਜਾਏਗਾ। 2 ਅਕਤੂਬਰ ਤੋਂ ਕੈਂਪ ਲੱਗਣਗੇ, ਅਨਾਉਂਸਮੈਂਟ ਹੋ ਜਾਏਗੀ, ਤੁਹਾਡੇ ਪਿੰਡ ਲੱਗ ਸਕਦਾ ਕੈਂਪ। ਇਹਦੇ ਵਿੱਚ ਸਰਕਾਰੀ ਹਸਪਤਾਲਾਂ ਤੋਂ ਇਲਾਵਾ 550 ਦੇ ਕਰੀਬ ਪ੍ਰਾਈਵੇਟ, ਯਾਨੀ ਕਿ ਨਿੱਜੀ ਜਿਹੜੇ ਹਸਪੀਟਲ ਨੇ, ਉਹ ਸ਼ਾਮਲ ਕੀਤੇ ਗਏ ਨੇ। ਅੱਜ ਤੁਹਾਡੇ ਨਾਲ ਗੱਲ ਕਰਨੀ ਏ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 10 ਲੱਖ ਤੱਕ ਦੀ ਸਿਹਤ ਬੀਮੇ ਦੀ ਗੱਲ ਕਰਦੀ ਏ ਪੰਜਾਬ ਸਰਕਾਰ। ਜਦੋਂ ਵੀ ਕੋਈ ਸਰਕਾਰ ਮੁਫਤ ਵਿੱਦਿਆ, ਫ੍ਰੀ ਸਟੱਡੀ ਤੇ ਹੈਲਥ ਬਾਰੇ ਫ੍ਰੀ, ਯਾਨੀ ਕਿ ਸਾਡਾ ਜਿਹੜਾ ਇਲਾਜ ਹੁੰਦਾ ਹੈ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ 'ਚ, ਇਹਦੇ ਬਾਰੇ ਜਦੋਂ ਕੋਈ ਬਿਆਨ ਆਉਂਦਾ ਜਾਂ ਸਕੀਮ ਆਉਂਦੀ ਹੈ ਨਾ, ਤੇ ਜਿਹੜੇ ਤਰੀਕੇ ਨਾਲ ਇਹ ਅਨਾਉਂਸ ਹੁੰਦੀ ਏ ਮੰਤਰੀ ਸਾਹਿਬ ਵੱਲੋਂ, ਜੇ ਉਸੇ ਤਰ੍ਹਾਂ ਇਨ ਬਿਨ ਲਾਗੂ ਹੋ ਜੇ, ਮੈਂ ਕਹਿੰਦਾ ਫਿਰ ਤਾਂ ਕਿਆ ਹੀ ਗੱਲਾਂ ਨੇ। ਜਿਵੇਂ ਕਿ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਹੈ ਕਿ 10 ਲੱਖ ਤੱਕ ਦਾ ਤੁਹਾਡਾ ਫ੍ਰੀ ਇਲਾਜ ਪ੍ਰਾਈਵੇਟ ਤੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੀਤਾ ਜਾਏਗਾ। ਤੁਸੀਂ ਸਿਰਫ ਆਧਾਰ ਕਾਰਡ ਜਾਂ ਵੋਟਰ ਕਾਰਡ ਵਿਖਾ ਕੇ ਆਪਣਾ ਇਹ ਵਾਲਾ ਸਿਹਤ ਕਾਰਡ ਬਣਵਾ ਸਕਦੇ ਹੋ। ਇਹਦੇ ਲਈ ਕੈਂਪ ਵੀ ਲੱਗਣਗੇ। ਚਲੋ ਇਹਦੀ ਵੀ ਕੋਈ ਗੱਲ ਨਹੀਂ, ਪਿੰਡਾਂ 'ਚ ਕੈਂਪ ਲੱਗ ਜਾਣ ਜਾਂ ਨਾਲ ਦੇ ਸ਼ਹਿਰ ਲੱਗ ਜਾਣ, ਬੰਦਾ ਜਾ ਕੇ ਇੱਕ ਵਾਰੀ ਕਾਰਡ ਬਣਵਾ ਲੈਂਦਾ, ਉਹ ਵੀ ਫ੍ਰੀ ਬਣਨੇ ਨੇ ਬਿਨਾਂ ਕਿਸੇ ਪੈਸੇ ਤੋਂ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਵੱਲੋਂ ਪੁਰਾਣੀ ਯੋਜਨਾ ਚੱਲਦੀ ਆ ਰਹੀ ਹੈ, ਤੁਸੀਂ ਜਾਣਦੇ ਹੋ ਸਾਰੇ, ਬਹੁਤਿਆਂ ਦੇ ਬਣੇ ਹੋਣੇ ਨੇ, ਉਹ ਹੈਗੇ ਨੇ ਆਯੁਸ਼ਮਾਨ ਕਾਰਡ। ਉਹਦੇ ਵਿੱਚ 5 ਲੱਖ ਤੱਕ ਦਾ ਸਾਨੂੰ ਇਲਾਜ ਮਿਲਦਾ। ਹੁਣ ਜਿਵੇਂ ਮੈਂ ਬੋਲਣ ਡਿਆ ਨਾ ਕਿ 5 ਲੱਖ ਤੱਕ ਦਾ ਇਲਾਜ ਫ੍ਰੀ, ਪਰ ਜਦੋਂ ਅਸੀਂ ਹਸਪੀਟਲ 'ਚ ਜਾਂਦੇ ਹਾਂ ਆਪਣੇ ਘਰ ਦੇ ਕਿਸੇ ਮਰੀਜ਼ ਨੂੰ ਲੈ ਕੇ, ਉੱਥੇ ਜਾ ਕੇ ਮਤਲਬ ਬੈਨਰ ਵੀ ਲੱਗਾ ਹੁੰਦਾ ਕਿ ਇੱਥੇ ਆਯੁਸ਼ਮਾਨ ਕਾਰਡ ਐਕਸੈਪਟ ਕੀਤੇ ਜਾਂਦੇ ਨੇ ਪ੍ਰਾਈਵੇਟ ਹਸਪਤਾਲਾਂ 'ਚ, ਸਰਕਾਰੀ ਤੇ ਸਾਰੇ ਉਹਦੇ ਵਿੱਚ ਹੈਗੇ ਨੇ। ਫਿਰ ਜਿਹੜਾ ਇਲਾਜ ਤੁਸੀਂ ਕਰਾਉਣਾ ਹੁੰਦਾ, ਫਿਰ ਉਹ ਡਾਕਟਰ ਕਹਿੰਦੇ ਜੀ ਇਹ ਤੇ ਸਾਡੀ ਸੂਚੀ ਦੇ ਵਿੱਚ ਸ਼ਾਮਲ ਨਹੀਂ ਹੈ, ਵੀ ਇਹ ਲਿਸਟ ਤੋਂ ਬਾਹਰ ਹੈ, ਭਾਵੇਂ ਉਹ ਇਲਾਜ ਤੁਹਾਡਾ 15-18 ਹਜ਼ਾਰ ਦਾ ਹੋਣਾ ਹੋਵੇ। ਜਿਵੇਂ ਕਿ ਮੇਰੇ ਪਿੰਡੋਂ ਇੱਕ ਬੰਦਾ ਆਪਣੇ ਡੈਡੀ ਦਾ ਅੱਖ ਦਾ ਯਾਨੀ ਕਿ ਇਲਾਜ ਕਰਵਾਉਣ ਲਈ, ਆਪਰੇਸ਼ਨ ਕਹਿ ਲਓ ਜਾਂ ਲੈਂਜ ਆਪਾਂ ਪਾਉਂਦੇ ਹਾਂ, ਉਹਦੇ ਲਈ ਕਹਿ ਲਓ ਵੀ ਉਹ ਕਰਵਾਉਣ ਗਿਆ ਤੇ ਪ੍ਰਾਈਵੇਟ ਹਸਪਤਾਲ ਗਿਆ, ਉਹ ਬੜਾ ਮੰਨਿਆ ਪਰਮੰਨਿਆ ਹਸਪੀਟਲ, ਤੇ ਉਹਦੇ ਵਿੱਚ ਮੋਟਾ-ਮੋਟਾ ਕਰਕੇ ਲਿਖਿਆ ਕਿ ਆਯੁਸ਼ਮਾਨ ਕਾਰਡ ਇੱਥੇ ਚੱਲਦੇ ਨੇ। ਉਹ ਕਹਿੰਦਾ ਜੀ ਸਾਨੂੰ ਫਿਰ ਲੈਂਜ ਪਾ ਦਿਓ ਤੁਸੀਂ। ਉਹ ਕਹਿੰਦੇ ਇੱਕ 13,000 ਦਾ, ਇੱਕ 18 ਦਾ, ਇੱਕ 21 ਦਾ, ਇੱਕ 30,000 ਦਾ। ਉਹ ਕਹਿੰਦੇ ਮੇਰੇ ਕੋਲ ਤਾਂ ਕਾਰਡ ਹੈ ਜੀ, ਆਯੁਸ਼ਮਾਨ ਕਾਰਡ।
ਕਹਿੰਦੇ ਲੈਂਜ ਪਵਾਉਣਾ ਉਹਦੇ ਵਿੱਚ ਹੈ ਨਹੀਂ ਹੈ। ਜੇ ਅੱਗੇ ਤੁਸੀਂ ਕੋਈ ਰੈਟੀਨਾ ਰਟੂਨਾ ਦਾ ਕੋਈ ਆਪਰੇਸ਼ਨ ਵਗੈਰਾ ਹੋਏਗਾ ਨਾ ਜੇ, ਉਹਦੇ ਲਈ ਉਹ ਕਾਰਡ ਚੱਲੇਗਾ। ਹੁਣ 90%, 80% ਲੋਕਾਂ ਨੂੰ ਜ਼ਿਆਦਾ ਦਿੱਕਤ ਇਹੀ ਆਉਂਦੀ ਹੈ ਕਿ ਅੱਖਾਂ ਦੀ ਰੋਸ਼ਨੀ ਡਾਊਨ ਹੈ ਤੇ ਚਲੋ ਯਾਨੀ ਕਿ ਲੈਂਜ ਪਵਾ ਲੈਂਦੇ ਆ। ਹੁਣ ਇਹ ਲਿਸਟ ਕਿਹੜੀ ਇਹਨਾਂ ਨੇ ਬਣਾਈ ਹੈ? ਜਾਂ ਤਾਂ ਇਲਾਜ ਅਗਰ ਜਿਵੇਂ ਆਪਾਂ ਬੋਲਦੇ ਆ ਵੀ ਇੰਨੇ ਲੱਖ ਤੱਕ ਦਾ ਇਲਾਜ ਫ੍ਰੀ ਹੈ, ਤਾਂ ਬੰਦਾ ਘਰੋਂ ਜਾਂਦਾ, ਚਾਹੇ ਪਰਚੀ ਕਟਾਵੇ, ਚਾਹੇ ਕੋਈ ਵੀ ਉਸ ਨੂੰ ਰੋਗ ਹੈ, ਬਿਮਾਰੀ ਹੈ, ਤਾਂ ਉਹਦਾ ਇਲਾਜ ਹੋ ਜੇ। ਫਿਰ ਉੱਥੇ ਆਉਂਦਾ ਜੀ ਇਹ ਫਲਾਣਾ ਹੈਗਾ, ਫਲਾਣਾ ਨਹੀਂ ਹੈ। ਇਹ ਤੁਸੀਂ ਜਾਣਦੇ ਹੋਵੋਗੇ, ਇਦਾਂ ਦੀਆਂ ਦਿੱਕਤਾਂ ਆਉਂਦੀਆਂ ਹੋਣਗੀਆਂ। ਇਸ ਕਰਕੇ ਉਹਨੂੰ 13-14 ਹਜ਼ਾਰ ਰੁਪਏ ਖੜੇ ਪੈਰੀ ਲਾਣਾ ਪਿਆ। ਸੋ ਇਸ ਕਰਕੇ ਇਹ ਇਲਾਜ ਦੀ ਜਿਹੜੀ ਲੜੀ ਬਣਦੀ ਹੈ, ਸੂਚੀ ਬਣਦੀ ਹੈ, ਉਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਜੇ 5 ਲੱਖ ਤੱਕ ਦਾ ਕਿਸੇ ਦਾ ਇਲਾਜ ਫ੍ਰੀ ਹੈ, ਹਾਲਾਂਕਿ ਇਹਦੇ ਵਿੱਚ ਇਹ ਵੀ ਲਿਖਿਆ ਹੁੰਦਾ ਕਿ ਵੱਡੀਆਂ ਬਿਮਾਰੀਆਂ ਨੇ ਜਿਹੜੀਆਂ, ਕੈਂਸਰ ਵਰਗੀਆਂ ਬਿਮਾਰੀਆਂ ਨੇ, ਹਾਰਟ ਅਟੈਕ ਵਰਗੀਆਂ ਬਿਮਾਰੀਆਂ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਸਟ੍ਰੋਕ ਆ ਜਾਂਦਾ, ਉਹਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਦਾ ਇਲਾਜ ਆ ਉਹ ਬਿਲਕੁਲ ਮੁਫਤ ਹੁੰਦਾ। ਲੇਕਿਨ ਜੋ ਛੋਟੀਆਂ ਚੀਜ਼ਾਂ ਨੇ, ਉਹਦੇ 'ਚ ਵੀ ਕਿਸੇ ਆਮ ਘਰ ਦਾ ਕੋਈ 13, 15, 18 ਹਜ਼ਾਰ ਰੁਪਈਆ ਲੱਗਣਾ, ਉਹ ਕਹਿੰਦੇ ਵੀ ਇਸ ਸੂਚੀ ਦੇ ਵਿੱਚ ਹੈ ਨਹੀਂ। ਵੈਸੇ ਕੋਈ ਬੰਦਾ ਅਗਰ ਬਿਮਾਰ ਹੋ ਜਾਂਦਾ, ਉਹ ਹਸਪਤਾਲ ਜਾ ਕੇ ਦਾਖਲ ਹੁੰਦਾ ਹੈ, ਉਹਦਾ 5-7 ਹਜ਼ਾਰ ਦਾ ਅਗਰ ਖਰਚਾ ਆ ਜਾਂਦਾ, ਕਿਸੇ ਦੇ ਸੈੱਲ ਘਟ ਗਏ, ਕਿਸੇ ਨੂੰ ਕੋਈ ਇਨਫੈਕਸ਼ਨ ਹੋ ਗਈ ਹੈ, ਉਹਨੂੰ ਦਵਾਈਆਂ ਬੂਟੀਆਂ ਸਾਰੀਆਂ ਲਾਈਆਂ ਗਈਆਂ, ਉਹਦਾ ਬਿੱਲ ਬਣ ਗਿਆ ਕੋਈ 7000, 8000, ਉਹ ਕਹਿੰਦੇ ਵੀ ਇਹ ਤਾਂ ਆਯੁਸ਼ਮਾਨ ਕਾਰਡ ਦੇ ਵਿੱਚ ਆਉਂਦਾ ਨਹੀਂ ਹੈ। ਸੋ ਇਹ ਪੁਰਾਣੇ ਕਾਰਡ ਦੇ ਵਿੱਚ ਫਾਇਦੇ ਵੀ ਬੜੇ ਲੋਕਾਂ ਦੇ ਹੋਏ ਹੋਣੇ ਨੇ, ਲੇਕਿਨ ਹਰੇਕ ਬਿਮਾਰੀ ਤੇ ਉਹ ਨਹੀਂ ਚੱਲਦਾ ਸੀ। ਲੇਕਿਨ ਬਣਿਆ ਇਸ ਲਈ ਕਿ ਤੁਹਾਡਾ 5 ਲੱਖ ਤੱਕ ਦਾ ਇਲਾਜ ਫ੍ਰੀ ਹੈ। ਤੇ ਜਿਹੜੀ ਹੁਣ ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕੀਤੀ ਏ, ਇਹ ਬਿਲਕੁਲ ਯਾਨੀ ਕਿ ਸ਼ਲਾਘਾਯੋਗ ਹੈ, ਪ੍ਰਸ਼ੰਸਾ ਕਰਨੀ ਬਣਦੀ ਹੈ, ਜੇਕਰ ਇਸੇ ਤਰ੍ਹਾਂ ਲਾਗੂ ਹੋ ਜਾਵੇ ਕਿ ਸਾਡੀ ਇਸ ਯੋਜਨਾ ਦੇ ਵਿੱਚ 65 ਲੱਖ ਪਰਿਵਾਰਾਂ ਨੂੰ ਅਸੀਂ ਇਹ ਕਾਰਡ ਬਣਾ ਕੇ ਦੇਣੇ ਨੇ, mukh mantri ਸਿਹਤ ਬੀਮਾ ਯੋਜਨਾ, ਕੁਛ ਇਦਾਂ ਕਰਕੇ ਇਹ ਚੀਜ਼ਾਂ ਬਣਨਗੀਆਂ। ਤੇ ਇਹ 2 ਅਕਤੂਬਰ ਤੋਂ ਬਣਨੇ ਸ਼ੁਰੂ ਹੋ ਜਾਣੇ ਜੀ। 2 ਅਕਤੂਬਰ ਤੋਂ ਕੈਂਪ ਲੱਗਣਗੇ, ਅਨਾਉਂਸਮੈਂਟ ਹੋ ਜਾਏਗੀ। ਤੁਹਾਡੇ ਪਿੰਡ ਲੱਗ ਸਕਦਾ ਕੈਂਪ ਜਾਂ ਨੇੜੇ ਦੇ ਕਿਸੇ ਸ਼ਹਿਰ 'ਚ, ਸੁਵਿਧਾ ਕੇਂਦਰ 'ਚ ਕਿਤੇ ਵੀ ਬਣਨਗੇ ਤੇ ਫ੍ਰੀ ਆਫ ਕਾਸਟ ਬਣਨੇ ਆ, ਆਧਾਰ ਕਾਰਡ ਵਿਖਾ ਕੇ, ਕੋਈ ਅਮੀਰ ਗਰੀਬ ਨਹੀਂ ਹੈ। ਇਹਦੇ ਵਿੱਚ ਚੰਡੀਗੜ੍ਹ ਦਾ PGI, sector 16 ਤੇ 32 ਦੇ ਜਿਹੜੇ ਸਰਕਾਰੀ ਹਸਪਤਾਲ ਨੇ, ਉਹ ਵੀ ਆਉਣਗੇ। ਪੰਜਾਬ ਦੇ ਤੇ ਸਾਰੇ ਸਰਕਾਰੀ ਹਸਪਤਾਲ ਆਉਣਗੇ ਹੀ। ਤੇ ਇਹਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਉਹਦੀ ਗਿਣਤੀ ਵੀ ਬਹੁਤ ਜ਼ਿਆਦਾ ਹੋਣ ਵਾਲੀ ਹੈ। ਜਿਹੜਾ ਆਯੁਸ਼ਮਾਨ ਕਾਰਡ ਸੀ, ਉਹਦੇ ਵਿੱਚ ਕਹਿੰਦੇ ਵੀ ਹੁਣ ਤੱਕ 45 ਕੁ ਲੱਖ ਲੋਕਾਂ ਨੂੰ ਯਾਨੀ ਕਿ ਫ੍ਰੀ ਇਲਾਜ ਦੀ ਜਿਹੜੀ ਸੇਵਾ ਮਿਲਦੀ ਸੀ ਪਈ, ਇਹਦੇ ਵਿੱਚ 65 ਲੱਖ ਤੱਕ ਦੀ ਇਹ ਗਿਣਤੀ ਜਾਏਗੀ। ਲੇਕਿਨ ਫਿਲਹਾਲ ਦੀ ਘੜੀ ਖਬਰ ਚੰਗੀ ਹੈ ਕਿ 550 ਨਿੱਜੀ ਹਸਪਤਾਲ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਤੇ ਅੱਗੇ ਜਾ ਕੇ ਕਹਿੰਦੇ ਹੋਰ ਵੀ ਇਹ ਗਿਣਤੀ ਵਧਾਵਾਂਗੇ। ਸੋ ਗੱਲ ਚੰਗੀ ਹੈ, ਸਰਕਾਰ ਨੇ ਬੜਾ ਵੱਡਾ ਇਹ ਕਹਿ ਲਓ ਕਿ ਕੰਮ ਕੀਤਾ ਸਿਹਤ ਦੇ ਖੇਤਰ ਦੇ ਵਿੱਚ, ਲੇਕਿਨ ਇਹ ਇਨ ਬਿਨ ਇਸੇ ਤਰ੍ਹਾਂ ਲਾਗੂ ਹੋ ਜੇ ਤਾਂ ਗੱਲ ਬਣੇਗੀ। ਹੁਣ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਤਾਂ ਇਹੀ ਹੈ ਕਿ ਤੁਸੀਂ ਆਧਾਰ ਕਾਰਡ ਲੈ ਕੇ ਆਪਣੇ ਨੇੜੇ ਦੇ ਹਸਪਤਾਲ ਜਾਣਾ ਤੇ ਤੁਹਾਡਾ ਇਲਾਜ ਬਿਨਾਂ ਕਿਸੇ ਫੀਸ ਤੋਂ ਹੋ ਜਾਣਾ।
ਹੁਣ ਰਿਐਲਿਟੀ ਦੇ ਵਿੱਚ ਕੀ ਹੁੰਦਾ, ਉੱਥੇ ਜਾ ਕੇ ਪਤਾ ਲੱਗਦਾ ਵੀ ਤੇਰੇ ਇਲਾਜ ਦੇ ਵਿੱਚ ਆਹ ਖਰਚਾ ਤੈਨੂੰ ਬਾਹਰੋਂ ਕਰਨਾ ਪਊਗਾ ਜਾਂ ਇਹ ਇਲਾਜ ਸਾਡੇ ਕੋਲ ਹੈ ਨਹੀਂ ਹੈ ਜਾਂ ਕੁਛ ਇੱਦਾਂ ਦੀਆਂ ਹੋਰ ਅੜਚਨਾਂ ਆ ਜਾਂਦੀਆਂ ਨੇ। ਹੋ ਸਕਦਾ ਕਿ ਇਸ ਸਕੀਮ ਦੇ ਵਿੱਚ ਅੱਗੇ ਹੁਣ ਨਾ ਆਉਣ ਤੇ ਇਹ ਸ਼ਲਾਘਾਯੋਗ ਕਦਮ ਹੈਗਾ ਸਰਕਾਰ ਦਾ। ਅੱਗੇ ਲਾਗੂ ਕਦੋਂ ਹੁੰਦੀ ਇਹ ਚੀਜ਼? ਹਾਲਾਂਕਿ 2 ਅਕਤੂਬਰ ਦਾ ਇਹਦਾ ਟਾਈਮ ਰੱਖਿਆ, ਫਿਰ ਕਰਦੇ ਕਰਦੇ ਯਾਨੀ ਕਿ 25 ਦੇ ਆਪਾਂ ਐਂਡ 'ਚ ਪਹੁੰਚ ਹੀ ਜਾਵਾਂਗੇ ਜਦੋਂ ਇਹ ਸਕੀਮ ਲਾਗੂ ਹੋਣੀ ਹੈ, ਕਿਉਂਕਿ 2 ਅਕਤੂਬਰ ਨੂੰ ਜਾ ਕੇ ਤਾਂ ਅਜੇ ਕਾਰਡ ਬਣਨੇ ਆ। ਹੁਣ ਚੱਲਦਾ ਪਿਆ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਤੀਜੇ ਮਹੀਨੇ ਦੀ ਗੱਲ ਹੈ ਅਜੇ। ਤੇ ਜਿੰਨਾ ਚਿਰ ਸਰਕਾਰ ਰਹਿਣਾ, ਓਨਾ ਚਿਰ ਤੇ 100% ਸਕੀਮ ਚੱਲੇਗੀ। ਸਰਕਾਰ ਅੱਗੋਂ ਰਿਪੀਟ ਹੁੰਦੀ ਹੈ ਜਾਂ ਕੋਈ ਨਵੀਂ ਆਉਂਦੀ ਹੈ ਜਾਂ ਕੋਈ ਦੋ ਗਰੁੱਪਾਂ ਦੀ ਸਰਕਾਰ ਬਣਦੀ ਹੈ, ਉਹ ਫਿਰ ਇਹ ਸਕੀਮ ਨੂੰ ਅੱਗੇ ਲੈ ਕੇ ਜਾਣਗੇ ਕਿ ਨਹੀਂ, ਇਹ ਵੀ ਵੇਖਣਾ ਪਏਗਾ। ਇਹਦੇ ਕਰਕੇ ਇਹ ਹੈ ਕਿ ਸਕੀਮਾਂ ਆਉਂਦੀਆਂ ਨੇ, ਸਕੀਮਾਂ ਜਾਂਦੀਆਂ ਨੇ, ਲੇਕਿਨ ਫਾਇਦਾ ਲੋਕਾਂ ਨੂੰ ਕਿੰਨਾ ਕੁ ਦੇ ਕੇ ਜਾਂਦੀਆਂ ਨੇ, ਇਹ ਜਦੋਂ ਤੁਸੀਂ ਆਪ ਇਸ ਚੀਜ਼ ਨੂੰ ਵਰਤੋਗੇ, ਹੰਢਾਓਗੇ, ਫਿਰ ਪਤਾ ਲੱਗਣਾ। ਫਿਲਹਾਲ ਇਹੋ ਜਿਹੇ ਅਨਾਉਂਸਮੈਂਟ ਅਗਰ ਸਰਕਾਰ ਕਰਦੀ ਰਹੇ ਤੇ ਚੰਗੀ ਗੱਲ ਹੈ। ਇਹੋ ਜਿਹੀਆਂ ਸਹੂਲਤਾਂ ਵੋਟਰਾਂ ਨੂੰ, ਦੇਸ਼ ਵਾਸੀਆਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਕਹਿ ਲਓ, ਜਿੱਥੋਂ ਦੀ ਵੀ ਕੋਈ ਸਰਕਾਰ ਹੈ, ਉਹ ਦਿੰਦੀ ਰਹੇ ਇਹੋ ਜਿਹੀਆਂ ਸਹੂਲਤਾਂ ਤੇ ਚੰਗੀ ਗੱਲ ਹੈ। ਫਿਰ ਪਤਾ ਲੱਗਦਾ ਕਿ ਹਾਂਜੀ ਭਾਈ, ਜੇ ਸਾਡੇ ਤੇ ਟੈਕਸ ਲੱਗਾ ਹੈ ਜਾਂ ਜਿਹੜੇ ਵੀਰ ਵੀ ਟੈਕਸ ਭਰਦੇ ਨੇ ਸਾਰੇ, ਵੀ ਉਹਨਾਂ ਦਾ ਪੈਸਾ ਸਹੀ ਥਾਂ ਤੇ ਲੱਗਣ ਡਿਆ। ਇੱਕ ਗੱਲ ਇਹ ਵੀ ਕਹੀ ਗਈ ਹੈ ਕਿ ਜਿਹਦਾ ਕੋਈ ਕਾਰਡ ਕੈਂਪ 'ਚ ਨਾ ਬਣਿਆ ਜਾਂ ਕਿਸੇ ਕਾਰਨ ਕਰਕੇ ਉਹ ਨਾ ਬਣਵਾ ਸਕਿਆ, ਬਿਜ਼ੀ ਹੋਣ ਕਰਕੇ ਜਾਂ ਬਾਹਰ ਅੰਦਰ ਹੋਣ ਕਰਕੇ, ਉਹ ਜਦੋਂ ਇਲਾਜ ਕਰਵਾਉਣ ਜਾਏਗਾ ਹਸਪਤਾਲ ਤੇ ਤੁਰੰਤ ਉਸੇ ਟਾਈਮ ਉਹਦਾ ਕਾਰਡ ਬਣਾ ਦਿੱਤਾ ਜਾਏਗਾ। ਇਹਦੇ ਵਿੱਚ ਕੋਈ ਇੱਕ ਲਿਮਟ ਨਹੀਂ ਰੱਖੀ ਵੀ ਇੰਨੇ ਕਿੱਲਿਆਂ ਵਾਲਾ ਜਾਂ ਇੰਨੀ ਆਮਦਨ ਹੋਏਗੀ, ਇਹ ਕਾਰਡ ਹੋਏਗਾ ਉਹਦੇ ਕੋਲ, ਫਲਾਣਾ ਹੋਏਗਾ। ਪੂਰੇ ਪੰਜਾਬ ਵਾਸੀਆਂ ਦੇ ਲਈ ਇਹ ਸਕੀਮ ਹੈ। ਆਧਾਰ ਕਾਰਡ ਦੇ ਨਾਲ ਤੁਹਾਡਾ ਇਲਾਜ ਕਹਿ ਲਓ ਹੋ ਜਾਣਾ ਜਾਂ ਆਧਾਰ ਕਾਰਡ ਦੇ ਨਾਲ ਤੁਹਾਡਾ ਕਾਰਡ ਬਣ ਜਾਣਾ। ਉਸ ਤੋਂ ਬਾਅਦ ਤੁਹਾਡਾ ਉਹ 10 ਲੱਖ ਤੱਕ ਦਾ ਇਲਾਜ। ਪਰਮਾਤਮਾ ਐਡੀ ਵੱਡੀ ਬਿਮਾਰੀ ਕਿਸੇ ਨੂੰ ਨਾ ਲਾਏ, ਮਾੜੇ ਮੋਟੇ ਬੁਖਾਰ ਬਖੂਰ ਚੱਲਦੇ ਰਹਿਣ ਤਾਂ ਬੰਦਾ ਆਪ ਹੀ ਉਹਦੀ ਦਵਾ ਦਾਰੂ ਕਰਾਉਂਦਾ ਰਹੇ ਤੇ ਚੰਗੀ ਗੱਲ ਹੈ। ਲੇਕਿਨ ਫਿਰ ਵੀ ਅਗਰ ਲੋੜ ਪੈਂਦੀ ਹੈ, ਕਿਉਂਕਿ ਜਿਵੇਂ ਦਾ ਸਾਡਾ ਰਹਿਣ ਸਹਿਣ, ਖਾਣਾ ਪਾਣੀ, ਜਿਵੇਂ ਦਾ ਸਾਡਾ ਵਾਤਾਵਰਨ ਹੋ ਗਿਆ, ਤਾਂ ਬਿਮਾਰੀਆਂ ਬਹੁਤ ਗੰਭੀਰ ਅੱਗੇ ਅੱਗੇ ਆ ਰਹੀਆਂ ਨੇ। ਉਹਦੇ ਲਈ ਜਦੋਂ ਬੰਦਾ ਹਸਪਤਾਲ ਜਾਂਦਾ ਹੈ, ਸਭ ਤੋਂ ਪਹਿਲਾਂ ਉਹਨੂੰ ਸਾਰੀ ਆਪਣੀ ਸੇਵਿੰਗ ਵਿਖਾਈ ਦਿੰਦੀ ਹੈ, ਕਿੰਨੇ ਕੁ ਪੈਸੇ ਮੇਰੇ ਕੋਲ ਹੈਗੇ, ਕਿੰਨੇ ਕੁ ਮੈਂ ਲਾ ਸਕਦਾ। ਫਿਰ ਤੁਸੀਂ ਆਖੋਗੇ ਕਿ ਸਰਕਾਰੀ ਜਾਵੇ, ਉੱਥੇ ਥੋੜ੍ਹਾ ਜਿਹਾ ਅਜੇ ਉਸ ਲੈਵਲ ਦਾ ਇਨਫਰਾਸਟਰਕਚਰ ਨਹੀਂ ਬਣਿਆ, ਲੇਕਿਨ ਪ੍ਰਾਈਵੇਟ ਵਾਲੇ ਪਾਸੇ ਇਸ ਕਰਕੇ ਬੰਦਾ ਫਿਰ ਭੱਜਦਾ ਵੀ ਉੱਥੇ ਚੱਲ ਚੰਗਾ ਇਲਾਜ ਕਰ ਦੇਣਗੇ, ਉੱਥੇ ਪੈਸੇ ਫਿਰ ਚੰਗੇ ਲੱਗਦੇ ਨੇ। ਤੇ ਸਰਕਾਰ ਨੇ ਬੜੀ ਸੋਹਣੀ ਇਹ ਯੋਜਨਾ ਚਲਾਈ ਹੈ, ਹੈਲਥ ਕਾਰਡ ਬਣੇਗਾ ਤੁਹਾਡਾ ਤੇ ਇਲਾਜ ਫ੍ਰੀ ਹੋ ਜਾਏਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਦੱਸਾਂਗੇ ਵੀ ਕਿਹੜੇ-ਕਿਹੜੇ ਇਲਾਜ ਪ੍ਰਾਈਵੇਟ ਹਸਪਤਾਲ 'ਚ ਨੇ, ਕਿਹੜੇ-ਕਿਹੜੇ ਸਰਕਾਰੀ 'ਚ ਨੇ, ਤੇ ਜਿਵੇਂ ਜਿਵੇਂ ਅੱਗੇ ਅਪਡੇਟ ਹੁੰਦੀ ਜਾਏਗੀ ਇਹ ਚੀਜ਼, ਤੁਹਾਨੂੰ ਜਾਣਕਾਰੀ ਆਪਾਂ ਦਿੰਦੇ ਰਹਾਂਗੇ। ਬਹੁਤ ਬਹੁਤ ਮਿਹਰਬਾਨੀ ਜੀ।